ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਦੂਸਰਾ ਪੱਖ ਪ੍ਰੋਗਰਾਮ ਵਿੱਚ ਤੇ ਇਸ ਵਾਰੀ ਆਪਾਂ ਗੱਲ ਕਰਾਂਗੇ ਪ੍ਰਬੰਧਕ ਕਮੇਟੀਆਂ ਅਤੇ ਗ੍ਰੰਥੀ ਸਿੰਘਾਂ ਵਿੱਚ ਤਕਰਾਰ, ਜਿਹੜਾ ਕਿ ਆ ਪਿਛਲੇ ਦਿਨਾਂ ਦੇ ਵਿੱਚ ਕਾਫੀ ਵੀਡੀਓ ਜਿਹੜੀਆਂ ਕਿ ਦੇਖਣ ਨੂੰ ਆਈਆਂ ਤੇ ਸਮੇਂ-ਸਮੇਂ ਆਉਂਦੀਆਂ ਰਹਿੰਦੀਆਂ ਕਿ ਕਿਸ ਤਰ੍ਹਾਂ ਗ੍ਰੰਥੀ ਸਿੰਘ ਜਿਹੜੇ ਆ ਉਹ ਪ੍ਰਬੰਧਕ ਕਮੇਟੀਆਂ ਤੇ ਇਲਜ਼ਾਮ ਲਾਉਂਦੇ ਦੇਖੇ ਗਏ ਹਨ ਤੇ ਪ੍ਰਬੰਧਕ ਕਮੇਟੀਆਂ ਗ੍ਰੰਥੀ ਸਿੰਘਾਂ ਤੇ ਜਾਂ ਕੀਰਤਨੀਏ ਸਿੰਘਾਂ ਤੇ ਜਾਂ ਢਾਡੀ ਸਿੰਘਾਂ ਤੇ ਇਲਜ਼ਾਮ ਲਾਉਂਦੇ, ਕਿ ਇਹ ਜਿਹੜਾ ਕਿ ਇੱਕ ਬਹੁਤ ਮੰਦਭਾਗਾ ਆ, ਕਿਉਂਕਿ ਜੇ ਅਸੀਂ ਧਰਮ ਦੀ ਗੱਲ ਕਰੀਏ, ਧਰਮ ਇੱਕ ਜੀਵਨ ਜਾਚ ਆ ਜਿੱਥੋਂ ਅਸੀਂ ਸਿੱਖਿਆ ਲੈਣੀ, ਪਰ ਜੇ ਸਿੱਖਿਆ ਦੇਣ ਵਾਲੇ ਹੀ ਇਸ ਤਰ੍ਹਾਂ ਕਰਨਗੇ ਤੇ ਉਹਦਾ ਆਮ ਸੰਗਤ ਤੇ ਇੱਕ ਭੈੜਾ ਅਸਰ ਪੈਂਦਾ ਹੈ। ਸੋ ਇਹ ਮੁੱਦਾ ਪਿਛਲੇ ਦਿਨੀ ਵੀ ਸਾਡੇ ਇਸ ਚੈਨਲ ਤੇ ਵਿਚਾਰਿਆ ਗਿਆ ਸੀ ਤੇ ਅੱਜ ਫੇਰ ਅਸੀਂ ਕੋਸ਼ਿਸ਼ ਕਰਾਂਗੇ ਇਸ ਤੇ ਥੋੜਾ ਜਿਹਾ ਹੋਰ ਵਿਚਾਰ ਕਰਨ ਦੀ। ਤੇ ਇਹਦੇ ਲਈ ਸਾਡੇ ਨਾਲ ਮੌਜੂਦ ਹਨ ਭਾਈ ਮਨਜੀਤ ਸਿੰਘ ਹੁਣੀ ਤੇ ਆਪਾਂ ਕਰਦੇ ਹਾਂ ਉਹਨਾਂ ਦਾ ਸਵਾਗਤ ਤੇ ਫੇਰ ਪਾਉਂਦੇ ਹਾਂ ਵਿਚਾਰਾਂ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ PBC channel ਤੇ ਭਾਈ ਸਾਹਿਬ। ਤੇ ਆਪਾਂ ਗੱਲ ਕਰਨੀ ਆ ਅੱਜ ਪ੍ਰਬੰਧਕ ਕਮੇਟੀਆਂ ਅਤੇ ਗ੍ਰੰਥੀ ਸਿੰਘਾਂ ਵਿੱਚ ਤਕਰਾਰ ਜਿਹੜਾ ਕਿ ਤੁਸੀਂ ਇੱਕ ਦਿਨ ਅੱਗੇ ਵੀ ਪ੍ਰੋਗਰਾਮ ਕੀਤਾ ਸੀ ਤੇ ਉਹਦੇ ਵਿੱਚ ਵੀ ਤੁਸੀਂ ਗੱਲ ਕਰ ਰਹੇ ਸੀਗੇ ਕਿ ਕਿਸ ਤਰ੍ਹਾਂ ਜਿਹੜਾ ਪ੍ਰਬੰਧਕ ਕਮੇਟੀਆਂ ਆ ਉਹ ਗ੍ਰੰਥੀ ਸਿੰਘਾਂ ਦੇ ਨਾਲ ਧੱਕੇਸ਼ਾਹੀ ਜਾਂ ਦੁਰਵਿਹਾਰ ਕਰ ਰਹੀਆਂ ਹਨ।
ਜੀ, ਹਾਂਜੀ।
ਸੋ ਉਹਦੇ ਵਿੱਚ ਚਾਹੇ ਉਹ ਉਹਨਾਂ ਦੀਆਂ ਤਨਖਾਹਾਂ ਦੇ ਮਸਲੇ ਹੋਣ, ਚਾਹੇ ਉਹਨਾਂ ਦੇ ਉਹ ਜਿਹੜੇ ਚੜਾਵੇ ਦੇ ਪੈਸੇ ਜਿਹੜੇ ਉਹ ਸੰਗਤ ਭੇਟਾ ਕਰਦੀ ਉਹਦੇ ਪੈਸੇ ਹੋਣ, ਤੇ ਉਹ ਸਮੇਂ-ਸਮੇਂ ਪਿਛਲੇ ਸਮੇਂ ਦੇ ਵਿੱਚ ਦਿਨਾਂ ਦੇ ਵਿੱਚ ਤਾਂ ਕੁਝ ਜ਼ਿਆਦਾ ਹੀ, ਪਰ ਹਮੇਸ਼ਾ ਇਹੋ ਜਿਹੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਤੇ ਜਿਨ੍ਹਾਂ ਦਾ ਸੰਗਤ ਤੇ ਬੁਰਾ ਪ੍ਰਭਾਵ ਪੈਂਦਾ ਹੈ। ਤੇ ਇਹਦੇ ਬਾਰੇ ਆਪਾਂ ਤੁਹਾਡੇ ਨਾਲ ਤੋਂ ਇਹ ਜਾਣਨਾ ਚਾਹੁੰਦੇ ਹਾਂ ਕਿ ਤੁਸੀਂ ਇਸ ਬਾਰੇ ਕੀ ਸੋਚਦੇ ਹੋ?
ਬਿਲਕੁਲ ਜੀ, ਇਹ ਮਸਲਾ ਅੱਜ ਸਾਡੀ ਸਿੱਖ ਕੌਮ ਦੇ ਵਿੱਚ ਬਹੁਤ ਹੀ ਗੰਭੀਰ ਮਸਲਾ ਇਹ ਆ। ਅੱਜ ਸਾਨੂੰ ਕੋਈ ਵੀ ਚੰਗਾ ਮਤਲਬ ਰਹਿਣੀ ਸਹਿਣੀ ਵਾਲਾ ਗ੍ਰੰਥੀ ਸਿੰਘ ਆ ਟਾਮਾ ਟਾਮਾ ਦਿਸਦਾ ਜਿਹੜਾ ਸਾਡੇ ਮਤਲਬ ਪੂਰੇ ਸਿਸਟਮ ਨੂੰ ਸਮਝਦਾ ਹੋਵੇ ਪੂਰੀ ਗੁਰਮਤਿ ਮਰਜ਼ਾਦਾ ਨੂੰ ਜਿਹੜਾ ਸਮਝਦਾ ਹੋਵੇ।
ਜੀ, ਜੀ,
ਅੱਜ ਪ੍ਰੋਬਲਮ ਇੱਥੇ ਖੜੀ ਹੋ ਗਈ ਕਿ ਅੱਜ ਜਣਾ ਖਣਾ ਜਿਹੜਾ ਆ ਉਹ ਜਿਹਨੂੰ ਕੋਈ ਕੰਮ ਨਹੀਂ ਲੱਭਦਾ ਜਾਂ ਜਿਹੜਾ ਕੋਈ ਵੀ ਕਿਸੇ ਕੰਮ ਦੇ ਅਵੇਲੇਬਲ ਨਹੀਂ ਹੁੰਦਾ ਉਹ ਅੱਜ ਪਹਿਲ ਕਰਦਾ ਕਿ ਅਸੀਂ ਗ੍ਰੰਥੀ ਸਿੰਘ ਮਤਲਬ ਬਣ ਜਾਈਏ, ਤੇ ਗ੍ਰੰਥੀ ਸਿੰਘ ਬਣ ਕੇ ਤੇ ਫਿਰ ਉਹ ਕੰਮ ਇਹੋ ਜਿਹਾ ਕਰਦਾ ਜਿਹਦੇ ਨਾਲ ਲੋਕਾਂ ਦੇ ਉੱਤੇ ਬੜਾ ਬੁਰਾ ਪ੍ਰਭਾਵ ਪੈਂਦਾ, ਤੇ ਉਹ ਗ੍ਰੰਥੀ ਸਿੰਘਾਂ ਦਾ ਸਤਿਕਾਰ ਜਿਹੜਾ ਆ ਉਹ ਸਾਰੇ ਗ੍ਰੰਥੀ ਸਿੰਘਾਂ ਦੇ ਉੱਤੇ ਵੱਲ ਸ਼ੱਕ ਦੀਆਂ ਨਿਗਾਹ ਵੱਲ ਫਿਰ ਦੇਖਿਆ ਜਾਂਦਾ ਸੋ ਪ੍ਰਬੰਧਕ ਕਮੇਟੀਆਂ ਜਿੱਦਾਂ ਆਪਣਾ ਆਪਣਾ ਮੇਨ ਇਹੀ ਅੱਜ ਪ੍ਰੋਗਰਾਮ ਕਰਨ ਦਾ ਆ, ਤੇ ਪ੍ਰਬੰਧਕ ਕਮੇਟੀਆਂ ਦੇ ਵਿੱਚ ਪ੍ਰਬੰਧਕ ਬੰਦੇ ਢਾਂਚੇ ਦੇ ਵਿੱਚ ਵੀ ਇਹੋ ਜਿਹੇ ਆ ਗਏ ਆ ਜਿਹੜੇ ਜਾਂ ਤਾਂ ਉਹ ਡੇਰੇਵਾਦਾਂ ਨਾਲ ਸੰਬੰਧਿਤ ਆ ਤੇ ਜਾਂ ਉਹ ਮੰਨਦੇ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਨੂੰ, ਤੇ ਉਹ ਅੱਜ ਪ੍ਰਬੰਧਕ ਕਮੇਟੀਆਂ ਦੇ ਵਿੱਚ ਆ ਗਏ ਆ।
ਜੀ, ਜੀ ਜੀ। ਜੀ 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 ਜੀ।
ਕਿਉਂ ਜਾਂ ਤਾਂ ਉਹਨਾਂ ਕੋਲ ਪੈਸਾ ਆ ਤੇ ਜਾਂ ਮਤਲਬ ਉਹਨਾਂ ਦੇ ਪਿੱਛੇ ਕੋਈ ਦੋ ਚਾਰ ਬੰਦੇ ਹੁੰਦੇ ਆ, sport ਹੁੰਦੀ ਆ, ਤੇ ਉਹਨੂੰ ਅਸੀਂ ਪ੍ਰਬੰਧਕ ਢਾਂਚੇ ਵਿੱਚ ਲੈ ਲੈਂਦੇ ਆ।
ਜੀ, sport ਆ ਕਾਸੇ ਦੀ। ਹਾਂਜੀ ਹਾਂਜੀ
ਉਹ ਗੁਰਮਤਿ ਤੋਂ ਬਿਲਕੁਲ ਅਣਜਾਣ ਹੁੰਦੇ ਆ।
ਜੀ।
ਤੇ ਜਿੱਥੇ ਤਤਕਾਰ ਫਿਰ ਵੱਧਦਾ ਗ੍ਰੰਥੀ ਸਿੰਘ ਦਾ, ਜੇ ਗ੍ਰੰਥੀ ਸਿੰਘ ਸਿਧਾਂਤ ਵਾਲਾ ਮਿਲ ਗਿਆ ਤੇ ਉਹ ਕਮੇਟੀ ਜਿਹੜੀ ਆ ਉਹ ਗੈਰ ਸਿਧਾਂਤਕ ਮਿਲ ਜਾਂਦੀ ਆ।
ਜੀ
ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਨੂੰ ਉਹਨਾਂ ਨੂੰ ਪਤਾ ਹੀ, ਊੜੇ ਆੜੇ ਦਾ ਪਤਾ ਹੀ ਕੱਖ ਨਹੀਂ ਹੁੰਦਾ।
ਜੀ।
ਜਿੱਥੇ ਗ੍ਰੰਥੀ ਸਿੰਘ ਪੂਰਾ ਧਾਰਮਿਕ ਵਿੱਦਿਆ ਤੋਂ ਪੂਰਾ ਉਹ ਜਾਣੂ ਹੋਣਾ ਚਾਹੀਦਾ, ਉੱਥੇ ਜਿਹੜੀਆਂ ਪ੍ਰਬੰਧਕ ਕਮੇਟੀਆਂ ਆ ਉਹਨਾਂ ਨੂੰ ਵੀ ਗੁਰਮਤਿ ਦਾ ਪੂਰਾ ਗਿਆਨ ਹੋਣਾ ਚਾਹੀਦਾ।
ਹਾਂਜੀ ਹਾਂਜੀ
ਉਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਕਿਹੜੀ ਬਾਣੀ ਜਿਹੜੀ ਆ ਉਹ ਕਿਹੜੇ ਸਵੇਰ ਨੂੰ ਪੜ੍ਹਨੀ ਆ ਤੇ ਕਿਹੜੀ ਸ਼ਾਮ ਨੂੰ ਪੜ੍ਹਨੀ ਆ, ਤੇ ਉਹ ਬਾਣੀਆਂ ਬਾਰੇ ਵੀ ਉਹਨਾਂ ਨੂੰ ਗਿਆਨ ਹੋਣਾ ਚਾਹੀਦਾ ਤੇ ਗੁਰਮਤਿ ਦੇ ਸਿਧਾਂਤ ਦਾ ਵੀ ਉਹਨਾਂ ਨੂੰ ਜ਼ਰੂਰ ਪਤਾ ਹੋਣਾ ਚਾਹੀਦਾ।
ਜੀ। ਜੀ ਜੀ।
ਘੱਟੋ ਘੱਟ ਅਕਾਲ ਤਖਤ ਸਾਹਿਬ ਦੀ ਜਿਹੜੀ ਮਰਜ਼ਾਦਾ ਜਿਹੜੀ ਛਪੀ ਹੋਈ ਆ ਉਹਦੇ ਉੱਤੇ ਉਹਨਾਂ ਨੂੰ ਜ਼ਰੂਰ ਮਤਲਬ ਦੇਖਣਾ ਚਾਹੀਦਾ ਤੇ ਉਹਦੇ ਵਿੱਚ ਕਿਹੜੀ ਕਿਹੜੀਆਂ ਗੁਰਮਤਿ ਦੀਆਂ ਗੱਲਾਂ ਦੱਸੀਆਂ ਹੋਈਆਂ ਤੇ ਕਿਹੜੀਆਂ ਕਿਹੜੀਆਂ ਜਿਹੜੀਆਂ ਆ ਉਹ ਗੁਰਮਤਿ ਤੋਂ ਸਕੀਆਂ ਆ।
ਹਾਂਜੀ ਹਾਂਜੀ ਜੀ।
ਸੋ ਗ੍ਰੰਥੀ ਸਿੰਘ ਜਿਹੜੇ ਸਾਡੇ ਆ ਉਹ ਜ਼ਰੂਰ ਮਤਲਬ ਕਿਸੇ ਨਾ ਕਿਸੇ ਧਾਰਮਿਕ ਵਿੱਦਿਆ ਕਿਸੇ ਨਾ ਕਿਸੇ ਧਰਮਸ਼ਾਲਾ ਤੋਂ ਜ਼ਰੂਰ ਪੜ੍ਹੇ ਹੋਣੇ ਚਾਹੀਦੇ ਆ।
ਜੀ।
ਕਿੰਨੀਆਂ ਟਕਸਾਲਾਂ ਆ, ਕਿੰਨੇ ਮਿਸ਼ਨਰੀ ਕਾਲਜ ਆ, ਕਿੰਨੀਆਂ ਸਾਡੇ ਗੁਰਮਤਿ ਗਿਆਨ ਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਉਹ ਪੜ੍ਹਾਉਂਦੀ ਆ।
ਜੀ
ਸੋ ਇਹ ਵੱਖਰੇ ਵੱਖਰੇ ਕਿਸੇ ਵੀ ਮਤਲਬ ਧਾਰਮਿਕ ਸਥਾਨ ਦੇ ਉੱਤੇ ਉਹ ਪੜ੍ਹਿਆ ਹੋਣਾ ਚਾਹੀਦਾ ਗ੍ਰੰਥੀ ਸਿੰਘ।
ਹਾਂਜੀ। ਜੇ ਅਸੀਂ ਗੱਲ ਕਰੀਏ, ਕਿਉਂਕਿ ਜਿਸ ਤਰ੍ਹਾਂ ਹੁਣ ਇੱਕ ਤਾਂ ਹੁੰਦੇ ਆ ਜਿਹੜੇ ਗੁਰਦੁਆਰਾ ਸਾਹਿਬਾਨ ਬਣੇ ਆ, ਕੋਈ ਉੱਥੇ ਗੁਰੂ ਸਾਹਿਬ ਦੇ ਇਤਿਹਾਸ ਜੁੜਿਆ ਆ, ਉਹ ਤਾਂ ਇਸ ਤਰ੍ਹਾਂ ਹੋ ਗਿਆ ਵੀ ਉਹਦੇ ਨਾਲ ਇਤਿਹਾਸ ਜੁੜਿਆ ਆ, ਉਸ ਤੋਂ ਬਾਅਦ ਸੰਗਤ ਜਾਂਦੀ ਆ ਤੇ ਗੁਰੂ ਸਾਹਿਬ ਦੇ ਉਹ ਚਰਨ ਛੋਹ ਪ੍ਰਾਪਤ ਆ, ਤੇ ਸੰਗਤ ਜਿਹੜੀ ਸ਼ਰਧਾ ਵਾਲੀ ਉੱਥੇ ਜਦੋਂ ਜਾਂਦੀ ਆ ਤਾਂ ਉਹਨਾਂ ਨੂੰ ਉਹ ਮਹਿਸੂਸ ਕਰਦੀ ਆ ਗੁਰੂ ਸਾਹਿਬ ਨੇ ਜੋ ਉੱਥੇ ਕੀਤਾ, ਤੇ ਉਹਦੇ ਨਾਲ ਉਹ ਆਪਣਾ ਹਾਂਜੀ ਸ਼ਰਧਾ ਉੱਥੇ ਉਹਨਾਂ ਦੀ ਹੁੰਦੀ ਆ।
ਹਾਂਜੀ ਹਾਂਜੀ, ਸ਼ਰਧਾ ਭੇਟ ਕਰਦੀ। ਹਾਂਜੀ ਹਾਂਜੀ
ਦੂਸਰੇ ਪਾਸੇ ਜਿਹੜੇ ਪਿੰਡਾਂ ਦੇ ਵਿੱਚ ਗੁਰਦੁਆਰੇ ਬਣੇ, ਪਿੰਡਾਂ ਦੇ ਵਿੱਚ ਗੁਰਦੁਆਰੇ ਬਣਾਉਣ ਦਾ ਅਸਲ ਮਕਸਦ ਇਹ ਸੀ ਕਿ ਪਿੰਡਾਂ ਦੇ ਵਿੱਚ ਲੋਕਾਂ ਦੇ ਵਿੱਚ, ਹੁਣ ਆਪਾਂ ਦੇਖ ਲਈਏ ਸਾਡੇ ਜਿਹੜੇ ਮਾਂ ਪਿਓ ਜਾਂ ਸਾਡੇ ਬਾਬੇ ਦਾਦੇ ਸੀ, ਉਹ ਉਹਨੀ ਟੈਮੀ ਸਾਰਾ ਪਿੰਡ ਪੜ੍ਹਿਆ ਲਿਖਿਆ ਦਾ ਨਹੀਂ ਸੀ ਹੁੰਦਾ, ਕਿ ਅੱਜ ਕੱਲ ਤਾਂ ਕੋਈ ਬਿਰਲੇ ਨੂੰ ਛੱਡ ਕੇ ਲਗਭਗ ਸਾਰੇ ਪੰਜਾਬੀ ਪੜ੍ਹਨ ਜਾਣਦੇ ਹਨ।
ਹਾਂਜੀ ਹਾਂਜੀ ਹਾਂਜੀ
ਉਹਨਾਂ ਸਮਿਆਂ ਦੇ ਵਿੱਚ ਇੱਕ ਕਿਉਂਕਿ ਸਾਰੇ ਹੱਥੀਂ ਕੰਮਕਾਰ ਹੁੰਦੇ ਸੀ, ਪੜ੍ਹਾਈ ਦੇ ਸਾਧਨ ਘੱਟ ਸੀ, ਉਹਦੇ ਕਰਕੇ ਸਾਰਿਆਂ ਦਾ ਪੜ੍ਹ ਜਾਣਾ ਸੰਭਵ ਨਹੀਂ ਸੀ ਹੁੰਦਾ।
ਹਾਂਜੀ
ਸੋ ਉਸ ਪ੍ਰੋਬਲਮ ਨੂੰ ਦੇਖਦੇ ਹੋਇਆਂ ਇੱਕ ਪਿੰਡਾਂ ਦੇ ਵਿੱਚ ਗੁਰਦੁਆਰੇ ਬਣੇ, ਇੱਕ ਸਥਾਨ ਬਣਾਇਆ ਗਿਆ ਜਿੱਥੇ ਇੱਕ ਪੜ੍ਹਿਆ ਲਿਖਿਆ ਬੰਦਾ ਰੱਖਿਆ ਗਿਆ ਜਿਹਨੂੰ ਗੁਰਬਾਣੀ ਬਾਰੇ ਨੌਲੇਜ ਹੋਵੇ, ਜਿਹਨੂੰ ਅਸੀਂ ਗ੍ਰੰਥੀ ਸਿੰਘ ਕਹਿੰਦੇ ਆ।
ਹਾਂਜੀ, ਨੌਲੇਜ ਸੀ। ਹਾਂਜੀ
ਗ੍ਰੰਥੀ ਸਿੰਘ ਰੱਖਿਆ ਗਿਆ ਤੇ ਗ੍ਰੰਥੀ ਸਿੰਘ ਦਾ ਫਰਜ਼ ਹੁੰਦਾ ਸੀ ਕਿ ਜੇ ਕੋਈ ਵੀ ਗੁਰਬਾਣੀ ਪੜ੍ਹਨੀ ਚਾਹੁੰਦਾ ਜਾਂ ਸੁਣਨੀ ਚਾਹੁੰਦਾ ਉਸ ਨੂੰ ਉਹ ਪੜ੍ਹ ਕੇ ਸੁਣਾਵੇ, ਜਾਂ ਜੇ ਕੋਈ ਪੜ੍ਹਨੀ ਚਾਹੁੰਦਾ ਤੇ ਉਹਨੂੰ ਪੜ੍ਹਨੀ ਸਿਖਾ ਲੇ।
ਹਾਂਜੀ, ਖਾਵੇ, ਬਿਲਕੁਲ।
ਉਸ ਤੋਂ ਇਲਾਵਾ ਸਵੇਰ ਨੂੰ ਨਿਤਨੇਮ ਤੇ ਸ਼ਾਮ ਦਾ ਰਹਿਰਾਸ ਦਾ ਸਾਰਾ ਉਹ ਜਿਹੜਾ ਸੇਵਾ ਸੰਭਾਲ ਕਰਦਾ ਸੀ, ਤੇ ਲੋਕ ਜਿਹੜੇ ਸ਼ਰਧਾ ਵਾਲੇ ਜਾਂ ਕੋਈ ਵੀ ਆ, ਜਿਹੜੇ ਪਿੰਡ ਵਾਸੀ ਆ, ਜਿਹਨਾਂ ਨੂੰ ਨਹੀਂ ਪੜ੍ਹ ਸਕਦੇ, ਤੇ ਉਹਨਾਂ ਨੂੰ ਉਹ ਸੁਣਨ ਦਾ ਮੌਕਾ ਮਿਲਦਾ ਸੀ, ਜਾਂ ਤੁਸੀਂ ਕੰਮਾਂ ਕਾਰਾਂ ਵਿੱਚ ਜੇ ਵਿਅਸਤ ਵੀ ਆ ਤਾਂ ਵੀ ਉਹ ਪਿੰਡ 'ਚ ਸਪੀਕਰਾਂ ਦੇ ਥਰੂ ਸਾਨੂੰ ਸੁਣਨ ਦਾ ਮੌਕਾ ਮਿਲਦਾ ਸੀ।
ਹਾਂਜੀ ਰਹਿਰਾਸ ਸਾਹਿਬ। ਹਾਂਜੀ।
ਅਸਲ ਮੇਨ ਸਟਾਰਟਿੰਗ ਤਾਂ ਇਹ ਸੀ ਵੀ ਹਰ ਪਿੰਡ ਦੇ ਵਿੱਚ ਗੁਰਸਿੱਖੀ ਦਾ ਪ੍ਰਚਾਰ ਹੋ ਸਕੇ, ਬਾਬੇ ਨਾਨਕ ਦੀ ਬਾਣੀ ਦਾ ਪ੍ਰਚਾਰ ਹੋ ਸਕੇ।
ਹਾਂਜੀ।
ਪਰ ਸਮਾਂ ਪਾ ਕੇ ਹੌਲੀ ਹੌਲੀ ਇਹ ਜਿਹੜਾ ਸਿਸਟਮ ਉਹ ਚੇਂਜ ਹੁੰਦਾ ਗਿਆ।
ਹਾਂਜੀ।
ਕਿਉਂਕਿ ਗ੍ਰੰਥੀ ਸਿੰਘਾਂ ਦਾ ਜਿਹੜਾ ਉੱਥੇ ਆਪਣੀ ਡਿਊਟੀ ਕਰਨੀ ਆ, ਉਹਨਾਂ ਨੇ ਵੀ ਉਹੀ ਲੋਕ ਜਿਹੜੇ ਕਿ ਜਾਂ ਪੜ੍ਹਾਈ ਵਿੱਚ ਅੱਗੇ ਨਹੀਂ ਜਾ ਸਕੇ ਜਾਂ ਫਿਰ ਜਿਨ੍ਹਾਂ ਨੂੰ ਹੋਰ ਕੰਮ ਕਰਨ ਨਹੀਂ ਮਿਲਿਆ, ਉਹ ਇੱਧਰ ਲਾਈਨ ਨੂੰ ਆਏ ਕਿ ਲੋਕਾਂ ਨੇ ਸਤਿਕਾਰ ਦਿੱਤਾ, ਕਿਉਂਕਿ ਲੋਕੀ ਆਬਵੀਅਸਲੀ ਗ੍ਰੰਥੀ ਸਿੰਘ ਪੇ ਗੁਰਦੁਆਰੇ ਬਾਣੀ ਪੜ੍ਹਨ ਵਾਲਾ ਬੰਦਾ ਤਾਂ ਉਹਨੂੰ ਸਤਿਕਾਰ ਦਿੰਦੇ ਸੀ, ਤੇ ਉਹ ਉਸ ਸਤਿਕਾਰ ਦੇ ਕਾਬਲ ਨਾ ਹੁੰਦਿਆਂ ਹੋਏ ਵੀ ਉਸ ਸਤਿਕਾਰ ਨੂੰ ਮੰਨਣ ਦੀ ਕੋਸ਼ਿਸ਼ ਕੀਤੀ, ਸੋ ਇਸ ਲਾਈਨ ਵਿੱਚ ਆ ਗਏ।
ਹਾਂਜੀ,
ਇਹ ਵੀ ਇੱਕ ਆਪਾਂ ਪੁਆਇੰਟ ਰੱਖ ਸਕਦੇ ਹਾਂ।
ਹਾਂਜੀ।
ਕੁਛ ਬਿਰਲਿਆਂ ਨੂੰ ਛੱਡ ਕੇ ਤੇ ਬਾਹਲੇ ਪਿੰਡਾਂ ਦੇ ਵਿੱਚ ਇਹ ਵੀ ਕਾਰਨ ਹੈ।
ਹਾਂਜੀ।
ਹਾਂਜੀ, ਤੇ ਤੁਸੀਂ ਇਹਦੇ ਬਾਰੇ ਕੀ ਕਹੋਗੇ ਕਿ ਗ੍ਰੰਥੀ ਸਿੰਘ ਜਿਹੜੇ ਆ ਉਹ ਵਾਕਿਆ ਹੀ ਗ੍ਰੰਥੀ ਸਿੰਘ ਲਾ ਲਓ ਚਾਹੇ ਢਾਡੀ, ਉਹਨਾਂ ਨੇ ਕਿਤੇ ਨਾ ਕਿਤੇ ਇਹਨੂੰ ਆਪਣਾ ਕਮਾਈ ਦਾ ਸਾਧਨ ਬਣਾਇਆ?
ਹਾਂਜੀ।
ਤੁਸੀਂ ਇਸ ਚੀਜ਼ ਨਾਲ ਕਿੰਨਾ ਕੁ ਸਹਿਮਤ ਹੋ?
ਆ ਬਿਲਕੁਲ ਜੀ, ਜਿੱਦਾਂ ਹੁਣ ਤੁਸੀਂ ਲਾ ਲਓ ਵੀ ਪ੍ਰਚਾਰਕ ਵੀ ਲਾ ਲਓ ਸਾਡੇ, ਢਾਡੀ ਵੀ ਲਾ ਲਓ, ਸਿੰਘ ਲਾ ਲਓ ਤੇ ਹੋਰ, ਮਤਲਬ ਇੱਕ ਸਾਡੇ ਕੋਲ ਨਾ ਇੱਕ ਜਿੱਦਾਂ ਧੁਰਾ ਨਹੀਂ ਰਹਿ ਗਿਆ।
ਜੀ।
ਇੱਕ ਧੁਰੇ ਨਾਲ ਅਸੀਂ ਜੁੜੇ ਨਹੀਂ।
ਜੀ।
ਜਿੱਦਾਂ ਹੁਣ ਗੁਰੂ ਪਾਤਸ਼ਾਹ ਨੇ ਗੁਰਬਾਣੀ 'ਚ ਬਣਾਇਆ ਇੱਕਾ ਬਾਣੀ ਇੱਕ ਗੁਰ ਇੱਕੋ ਹੀ ਸ਼ਬਦ ਇਹ ਮਕਸਦ ਸਾਡਾ ਹੋਣਾ ਚਾਹੀਦਾ ਸੀ।
ਇੱਕੋ ਸ਼ਬਦ ਵਿਚਾਰ। ਜੀ।
ਅਸੀਂ ਸਾਡਾ ਧੁਰਾ ਇੱਕ ਹੋਣਾ ਚਾਹੀਦਾ ਸੀ, ਇੱਕੋ ਹੀ ਸਾਡੀ ਜਿਹੜੀ ਗੁਰਬਾਣੀ ਜਿੱਦਾਂ ਅਸੀਂ ਪੜ੍ਹਦੇ ਹਾਂ ਉਹ ਗੁਰਬਾਣੀ ਹੋਣੀ ਚਾਹੀਦੀ। ਅੱਜ ਇੱਕ ਗ੍ਰੰਥੀ ਸਿੰਘ ਕੁਝ ਹੋਰ ਗੱਲ ਕਰਦਾ, ਦੂਜਾ ਆ ਜਾਂਦਾ ਉਹ ਉਹਦੇ ਉੱਤੇ ਮਿੱਟੀ ਪਾ ਕੇ ਉਹ ਆਪਣੀ ਗੱਲ ਦੱਸ ਜਾਂਦਾ।
ਜੀ।
ਸੰਗਤ ਨੂੰ ਹੁਣ ਇਹ ਨਹੀਂ ਪਤਾ ਲੱਗਦਾ ਵੀ ਗੁਰਮਤਿ ਗਿਆਨ ਅਸਲ ਕੀ ਆ।
ਹਾਂ, ਜਦ ਕਿ ਬਾਣੀ ਇੱਕ ਆ, ਤੇ ਗਿਆਨ ਕਈ ਕਈ ਵੰਡੇ ਜਾ ਰਹੇ ਆ।
ਬਾਣੀ ਇੱਕ ਆ ਬਾਣੀ ਇੱਕ ਗੁਰ, ਹਾਂਜੀ, ਇੱਕੋ ਹੀ ਸ਼ਬਦ ਵਿਚਾਰਿਆ, ਇੱਕੋ ਹੀ ਸ਼ਬਦ ਦੀ ਵਿਚਾਰ ਹੋਣੀ ਚਾਹੀਦੀ ਸੀ।
ਜੀ।
ਇਤਿਹਾਸ ਚੀਜ਼ ਹੋ ਰਿਹਾ, ਗੁਰਬਾਣੀ ਜਿਹੜੀ ਸਾਡੀ ਆ ਉਹ ਉਹਦੇ ਉੱਤੇ ਤਾਂ ਸਾਡਾ ਇੱਕੋ ਹੀ ਸਿਧਾਂਤ ਹੋਣਾ ਚਾਹੀਦਾ ਨਾ।
ਜੀ।
ਸਿਧਾਂਤ ਨਾਲ ਜੁੜੇ ਹੋਣੇ ਚਾਹੀਦੇ ਸੀ ਲੋਕ।
ਜੀ।
ਉਹ ਗੱਲ ਕੀ ਹੋਈ, ਉੱਥੋਂ ਕੋਈ ਵੀ ਜਿਹੜਾ ਗ੍ਰੰਥੀ ਸਿੰਘ ਨਵਾਂ ਆਉਂਦਾ ਜਾਂ ਗ੍ਰੰਥੀ ਸਿੰਘ ਨਵਾਂ ਬਣਦਾ, ਜਿਹੜਾ ਇਸ ਲਾਈਨ ਦੇ ਵਿੱਚ ਪੈਂਦਾ, ਉਹ ਜ਼ਿਆਦਾ ਕਰਕੇ ਕੀ ਹੁੰਦਾ, ਗੱਪ ਕਹਾਣੀਆਂ ਸੁਣਾਈਆਂ ਜਾਂਦੀਆਂ ਤੇ ਉਹ ਸਟੱਡੀ ਜਿਹੜੀ ਆ ਉਹ ਪੂਰੀ ਤਰ੍ਹਾਂ ਮਤਲਬ ਗੁਰਬਾਣੀ ਨੂੰ ਪੂਰਾ ਨੌਲੇਜ ਦੇ ਅਧੀਨ ਨਹੀਂ ਕਰਦਾ ਉਹ।
ਜੀ, ਜੀ।
ਜਿੱਥੋਂ ਕਿ ਪ੍ਰੋਬਲਮ ਖੜੀ ਹੁੰਦੀ ਆ। ਤਾਂ ਅੱਜ ਕਿਰਦਾਰ ਵੀ ਗ੍ਰੰਥੀ ਸਿੰਘਾਂ ਦਾ ਇੰਨਾ ਘਟ ਗਿਆ ਨਾ ਜ਼ਿਆਦਾ।
ਜੀ
ਹੁਣ ਤੁਸੀਂ ਮੈਂ ਵੀਡੀਓ ਦੇਖਦਾ ਪਿਛਲੇ ਵਾਰੀ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠਾ ਇੱਕ ਸਿੰਘ ਉਹ ਤਮਾਕੂ ਦੇਖੋ ਮਲਣ ਡਿਆ।
ਜੀ, ਦੇਖ ਲਓ
ਕਿੱਥੋਂ ਤੱਕਰ, ਮਤਲਬ ਮੈਂ ਕਹਿੰਦਾ ਇਹੋ ਜਿਹਾ ਬੰਦਾ ਕਿੱਦਾਂ, ਮਤਲਬ ਉਹ
ਇੱਕ ਬੱਜਰ ਕੁਰਹਿਤ ਆ ਜਿਹੜੀ ਕਿ ਮਨਾਹੀ ਆ ਕਿ ਤੁਸੀਂ ਅੰਦਰ ਵੀ ਨਹੀਂ ਦਰਬਾਰ ਸਾਹਿਬ ਦੇ ਜਾ ਸਕਦੇ ਗੁਰੂ ਘਰ ਦੇ, ਤੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠ ਕੇ ਇਹੋ ਜਿਹੇ ਬੱਜਰ ਕੁਰਹਿਤ
ਤੇ ਉਹ ਉਹ ਮਹਾਰਾਜ ਦੀ ਹਜ਼ੂਰੀ ਪਾਠ ਪੜ੍ਹਨ ਡਿਆ ਤੇ ਇੱਕ ਹੱਥ ਨਾਲ ਵਿੱਚ ਉਹ ਕੱਢ ਕੇ ਤੇ ਤਮਾਕੂ ਮਲ ਲਿਆ।
ਤੇ ਦੇਖੋ ਤੁਸੀਂ ਕਿਹੜੇ ਕਿਹੋ ਜਿਹੇ ਦਿਨ ਆ ਗਏ ਅੱਜ।
ਜੀ
ਜਦੋਂ ਫਿਰ ਇਹੋ ਜਿਹੀਆਂ ਵੀਡੀਓ ਜਦੋਂ ਬੰਦਾ ਦੇਖਦਾ ਤੇ ਹਰ ਗ੍ਰੰਥੀ ਸਿੰਘ ਜਿਹੜਾ ਆ ਉਹ ਸ਼ੱਕ ਦੀ ਨਿਗਾਹ ਵਿੱਚ ਆ ਜਾਂਦਾ, ਉਹ ਦਾਇਰੇ ਵਿੱਚ ਆਉਂਦਾ।
ਜੀ, ਸ਼ੱਕ ਦੇ ਦਾਇਰੇ ਵਿੱਚ ਜੀ।
ਤੇ ਦੂਸਰੇ ਪਾਸੇ ਫਿਰ ਕਮੇਟੀਆਂ ਵੀ ਕਈ ਵਾਰੀ ਇਹੋ ਜਿਹੀਆਂ ਹੁੰਦੀਆਂ ਤੇ ਗ੍ਰੰਥੀ ਸਿੰਘ ਵਧੀਆ ਹੁੰਦਾ ਉੱਤੇ, ਉਹਨੂੰ ਫਿਰ ਪਤਾ ਨਹੀਂ ਸ਼ਾਇਦ ਉਹਨਾਂ ਦੇ ਦਿਮਾਗ ਵਿੱਚ ਨਕਸ਼ਾ ਉੱਦਾਂ ਦਾ ਘੁੰਮਦਾ ਰਹਿੰਦਾ, ਉਹ ਚੰਗੇ ਗ੍ਰੰਥੀ ਨੂੰ ਵੀ ਫਿਰ ਉੱਦਾਂ ਦੀ ਨਾਲ ਤੁਲਨਾ ਕਰਕੇ ਤੇ ਉਹਨਾਂ ਨਾਲ ਵੀ ਦੁਰਵਿਹਾਰ ਕਰਦੀਆਂ, ਜਿਹੜਾ ਅੱਜ ਸਾਡੀ ਕੌਮ ਦੇ ਵਿੱਚ ਬਹੁਤ ਵੱਡਾ ਦੁਖਾਂਤ ਆ ਕਿ ਅੱਜ ਗ੍ਰੰਥੀ ਸਿੰਘ ਜਾਂ ਪ੍ਰਚਾਰਕ ਜਾਂ ਢਾਡੀ ਜਾਂ ਬਣਨ ਨੂੰ ਕੋਈ ਤਿਆਰ ਨਹੀਂ।
ਜੀ ਜੀ ਜੀ
ਯੂਰਪ ਦੀਆਂ ਬਹੁਤ ਸਾਰੀਆਂ ਕੰਟਰੀਆਂ ਦੇ ਵਿੱਚ ਅੱਜ ਗ੍ਰੰਥੀ ਸਿੰਘਾਂ ਦੀ ਬਹੁਤ ਜ਼ਿਆਦਾ ਘਾਟ ਮਹਿਸੂਸ ਹੋ ਰਹੀ ਹੈ। ਅੱਜ ਘਾਟ ਕਿਉਂ ਮਹਿਸੂਸ ਹੋ ਰਹੀ ਹੈ?
ਜੀ
ਕਿਉਂਕਿ ਗ੍ਰੰਥੀ ਸਿੰਘ ਬਣਦਾ ਕੋਈ ਨਹੀਂ, ਪਤਾ ਉਹਨਾਂ ਨੂੰ ਸਾਨੂੰ ਵੀ ਇਹਨਾਂ ਦੁਰਵਿਹਾਰ ਬਹੁਤ ਕੀਤਾ ਜਾਂਦਾ, ਤੇ ਗ੍ਰੰਥੀ ਸਿੰਘ ਨਾਲ ਸਮਝਿਆ ਉਹਨੂੰ ਇਹ ਜਾਂਦਾ ਕਿ ਇਹ ਸਾਡਾ ਨੌਕਰ ਆ ਤੇ ਇਹਨੂੰ ਮਤਲਬ ਨੌਕਰ ਦੀ ਤਰ੍ਹਾਂ ਉਹਦੇ ਨਾਲ ਵਿਹਾਰ ਪੇਸ਼ ਕੀਤਾ ਜਾਂਦਾ ਉਹਨਾਂ।
ਜੀ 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 ਜੀ। ਹਾਂਜੀ, ਕੁੱਲ ਮਿਲਾ ਕੇ ਅਸੀਂ ਇਹ ਕਹਿ ਸਕਦੇ ਹਾਂ ਕਿ ਜਿੰਨੇ, ਕਿਉਂਕਿ ਆਪਸ ਵਿੱਚ ਤਾਲਮੇਲ ਦੀ ਘਾਟ ਹੋ ਗਈ।
ਹਾਂਜੀ
ਜੇ ਗ੍ਰੰਥੀ ਸਿੰਘ ਚੰਗਾ ਤੇ ਪ੍ਰਬੰਧਕ ਕਮੇਟੀਆਂ ਇਹੋ ਜਿਹੀਆਂ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਵੀ ਕੁਛ ਪੈਸੇ ਦੇ ਜ਼ੋਰ ਤੇ ਤੇ ਕੁਛ ਪਿੱਛੇ ਚਾਰ ਬੰਦੇ ਹੋਣ ਕਰਕੇ ਧੱਕੇ ਦੇ ਨਾਲ ਗੁਰਦੁਆਰੇ ਦੀਆਂ ਪ੍ਰਧਾਨਗੀਆਂ ਜਾਂ ਮੈਂਬਰ ਉੱਥੇ ਕਮੇਟੀਆਂ ਦੇ ਬਣ ਰਹੇ ਆ।
ਹਾਂਜੀ, ਬਿਲਕੁਲ,
ਉਸ ਤੋਂ ਬਾਅਦ ਉਹ ਆਪਣੇ ਆਪ ਨੂੰ ਉਹ ਗੁਰਦੁਆਰਾ ਸਾਹਿਬ ਜਿਹੜੀ ਉਹ ਪ੍ਰਬੰਧ ਸੰਭਾਲਿਆ ਹੁੰਦਾ ਅਸਲ ਵਿੱਚ, ਉਹਨੂੰ ਆਪਣੀ ਮਲਕੀਅਤ ਸਮਝਣ ਲੱਗ ਪੈਂਦੇ ਵੀ ਸ਼ਾਇਦ ਸਾਨੂੰ ਮਾਲਕੀ ਸੰਭਾਲ ਦਿੱਤੀ ਤੇ ਉਹ ਆਪਣੀ ਚਲਾਉਣੀ ਚਾਹੁੰਦੇ ਆ।
ਹਾਂਜੀ ਹਾਂਜੀ
ਅਗਰ ਜੇ ਗ੍ਰੰਥੀ ਸਿੰਘ ਗੁਰਮਤ ਨੂੰ ਸਮਰਪਿਤ ਆ, ਉਹ ਪ੍ਰੋਪਰ ਤੁਹਾਨੂੰ ਪੜ੍ਹ ਕੇ ਸੁਣਾਉਣਾ ਚਾਹੁੰਦਾ, ਤੇ ਉਹ ਜਿਹੜੇ ਪ੍ਰਬੰਧਕ ਕਮੇਟੀ ਆ ਉਹ ਕਈ ਵਾਰੀ ਆਪਣੀ ਮਨ ਆਈ ਕਰਦੀ ਆ, ਉਹ ਉਹਨੂੰ ਉਸ ਤਰ੍ਹਾਂ ਨਹੀਂ ਬੋਲਣ ਦਿੱਤਾ ਜਾਂਦਾ, ਜਾਂ ਉਹਨਾਂ ਨੂੰ ਬਣਦੀਆਂ ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ, ਤੇ ਜਾਂ ਫਿਰ ਸਮੇਂ ਸਿਰ ਉਹਨਾਂ ਨੂੰ ਕੱਢਣ ਦੀ ਧਮਕੀ ਦਿੱਤੀ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ,
ਤੇ ਜਿਹਦੇ ਨਾਲ ਗ੍ਰੰਥੀ ਸਿੰਘ ਕਈ ਵਾਰੀ ਚੰਗੇ ਹੁੰਦਿਆਂ ਉਹਨਾਂ ਨੂੰ ਮਾੜੇ ਬਣਨ ਲਈ ਮਜਬੂਰ ਹੋਣਾ ਪੈਂਦਾ ਆਪਣੇ ਬੱਚਿਆਂ ਦਾ ਭਵਿੱਖ ਦੇਖਦੇ ਆ।
ਹਾਂਜੀ ਹਾਂਜੀ
ਕਿਉਂਕਿ ਅਸੀਂ ਪਿਛਲੇ ਸਮੇਂ ਦੇ ਵਿੱਚ ਇਹ ਵਾਹ ਵੀ ਪਏ ਵੀ ਗ੍ਰੰਥੀ ਸਿੰਘ ਆ, ਉਹਦੇ ਬੱਚੇ ਸਕੂਲ ਦੇ ਵਿੱਚ ਪੜ੍ਹ ਰਹੇ ਆ, ਪਰ ਉਸ ਨੂੰ ਕਮੇਟੀ ਵੱਲੋਂ ਮਜਬੂਰ ਕੀਤਾ ਜਾ ਰਿਹਾ ਤੇ ਉਸ ਦੀ ਮਜਬੂਰੀ ਦਾ ਫਾਇਦਾ ਉਠਾਇਆ ਜਾ ਰਿਹਾ ਵੀ ਜੇ ਤੂੰ ਆ ਸਾਡੀ ਗੱਲ ਨਹੀਂ ਮੰਨਦਾ ਤੇ ਤੈਨੂੰ ਅਸੀਂ ਇੱਥੋਂ ਕੱਢ ਦੇਣਾ ਆ।
ਹਾਂਜੀ, ਵਿਦਾ ਕਰ ਦੇਣਾ, ਹਾਂਜੀ
ਤੇ ਉਸ ਦੇ ਅੱਗੇ ਮੂਹਰੇ ਇਹ ਪ੍ਰੋਬਲਮ ਆ ਵੀ ਜੇ ਮੈਂ ਇੱਥੋਂ ਕੱਢਦਾ ਮੈਨੂੰ ਹੋਰ ਡਿਊਟੀ ਪਤਾ ਨਹੀਂ ਕਿੱਥੇ ਜਾ ਕੇ ਮਿਲਣੀ ਆ, ਤੇ ਮੈਨੂੰ ਆਪਣੇ ਬੱਚਿਆਂ ਦੀਆਂ ਕਲਾਸਾਂ ਜਿਹੜੀਆਂ ਉਹ ਵਿੱਚੋਂ ਉਹਨਾਂ ਦੀ ਪੜ੍ਹਾਈ ਬੰਦ ਕਰਾ ਕੇ ਦੂਸਰੇ ਥਾਂ ਜਾਣਾ ਪਊਗਾ, ਉਹਨਾਂ ਦੇ ਨਾਲ ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ, ਤੇ ਜੇ ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਆ ਤੇ ਉਹਨਾਂ ਦਾ ਭਵਿੱਖ ਜਿਹੜਾ ਆ ਉਹ ਖਰਾਬ ਹੁੰਦਾ।
ਹਾਂਜੀ
ਸੋ ਇਹਨਾਂ ਮਜਬੂਰੀਆਂ ਦੇ ਤਹਿਤ ਆਣ ਕੇ ਉਹਨਾਂ ਨੂੰ ਫੈਸਲਾ ਲੈਣੇ ਪੈਂਦੇ ਆ ਭਈ ਉਹ ਉਹਨਾਂ ਦੀ ਅਧੀਨਗੀ ਕਬੂਲ ਕਰ ਲੈਂਦੇ ਆ।
ਹਾਂਜੀ
ਸੋ ਗੱਲ ਇਸ ਤਰ੍ਹਾਂ ਭਈ ਹੁਣ ਇਹ ਮਸਲਾ ਤਾਂ ਫਿਰ ਇਸੇ ਤਰ੍ਹਾਂ ਚੱਲਿਆ ਜਾ ਰਿਹਾ।
ਹਾਂਜੀ
ਹੁਣ ਢਾਡੀ ਸਿੰਘ ਆਉਂਦੇ ਆ, ਕਮੇਟੀ ਉਹਨਾਂ ਨੂੰ ਹਦਾਇਤ ਕਰਦੀ ਆ ਵੀ ਆਹ ਚੀਜ਼ ਸੁਣਾਓ, ਉਹ ਉਹ ਚੀਜ਼ ਸੁਣਾ ਦਿੰਦੇ ਆ।
ਬਿਲਕੁਲ।
ਜਦ ਕਿ ਢਾਡੀ ਸਿੰਘ ਹੋਣ, ਕਵੀਸ਼ਰੀ ਸਿੰਘ ਹੋਣ, ਉਹ ਗੁਰੂ ਨੂੰ ਸਮਰਪਿਤ ਹੋਣੇ ਚਾਹੀਦੇ ਆ, ਉਹ ਗੁਰੂ ਦੇ ਹੁਕਮ ਤੋਂ ਬਾਹਰ ਨਹੀਂ ਜਾਣੇ ਚਾਹੀਦੇ।
ਹਾਂਜੀ, ਬਿਲਕੁਲ।
ਕਮੇਟੀ ਦਾ ਹੁਕਮ ਉਹਨਾਂ ਲਈ ਕੋਈ ਮਾਇਨਾ ਨਹੀਂ ਰੱਖਣਾ ਚਾਹੀਦਾ, ਉਹ ਮਰਿਆਦਾ ਤੋਂ ਬਾਹਰ ਨਹੀਂ ਜਾਣੇ ਚਾਹੀਦੇ।
ਹਾਂਜੀ, ਬਿਲਕੁਲ।
ਉਹਨਾਂ ਨੂੰ ਜੋ ਗੁਰੂ ਦੇ ਵਿੱਚੋਂ, ਗ੍ਰੰਥ ਸਾਹਿਬ ਵਿੱਚੋਂ ਸਿੱਖਿਆ ਉਹਨੇ, ਗੁਰੂ ਗ੍ਰੰਥ ਸਾਹਿਬ ਵਿੱਚੋਂ, ਉਹ ਹੀ ਸੰਗਤ ਮੂਹਰੇ ਪਰੋਸਣਾ ਚਾਹੀਦਾ, ਤਾਂ ਜੋ ਸੰਗਤ ਕੋਲ ਗੁਰੂ ਦੀ ਗੱਲ ਪਹੁੰਚ ਸਕੇ, ਜਿਹੜੇ ਵੀਰ ਭੈਣ ਜਿਹੜੇ ਨਹੀਂ ਆਪ ਪੜ੍ਹ ਸਕਦੇ।
ਹਾਂਜੀ,
ਸੋ ਪਰ ਹੁਣ ਇਹ ਸਿਸਟਮ ਇਹ ਬਣ ਗਿਆ ਤਾਂ ਪਰ ਇਹਦੇ ਸਾਨੂੰ ਹੱਲ ਤਾਂ ਲੱਭਣੇ ਪੈਣਗੇ, ਕਿਉਂਕਿ ਜੇ ਇਦਾਂ ਨਹੀਂ, ਇਹ ਤਾਂ ਆਏ ਦਿਨ ਕੋਈ ਨਾ ਕੋਈ ਮਸਲਾ ਬਣਿਆ ਰਹਿੰਦਾ।
ਬਿਲਕੁਲ। ਹਾਂਜੀ।
ਇੱਥੋਂ ਤੱਕ ਜਿਹੜੀ ਆਮ ਸੰਗਤ ਵੀ ਆ, ਉਹਨਾਂ ਨੇ ਵੀ ਕਮੇਟੀਆਂ ਦੀ ਤਾਂ ਗੱਲ ਬਾਅਦ ਵਿੱਚ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਇੱਥੇ ਦੇ ਇਸ ਮੁਲਕ ਦੇ ਗੁਰੂ ਘਰਾਂ ਦੇ ਵਿੱਚੋਂ ਵੀਡੀਓ ਆਈਆਂ, ਕਿਸੇ ਨੇ ਸੁਖਮਨੀ ਸਾਹਿਬ ਦਾ ਪਾਠ ਰੱਖਿਆ, ਉਹਨੇ ਟਾਈਮ ਦਿੱਤਾ, ਗ੍ਰੰਥ ਗੁਰਦੁਆਰਾ ਸਾਹਿਬ ਵਾਲਿਆਂ ਨੇ ਟਾਈਮ ਦੇ ਦਿੱਤਾ ਉਹਨੂੰ, ਉਹ ਉਹਨਾਂ ਦੇ ਰਿਸ਼ਤੇਦਾਰ ਨਹੀਂ ਪਹੁੰਚੇ ਜਿੰਨੀ ਪਾਠ ਕਰਾਉਣਾ ਸੀ, ਤੇ ਗ੍ਰੰਥੀ ਸਿੰਘ ਨੇ ਪਾਠ ਸਟਾਰਟ ਕਰ ਦਿੱਤਾ।
ਹਾਂਜੀ, ਹਾਂਜੀ।
ਉਹਨੇ ਪਾਠ ਸਟਾਰਟ ਕੀਤਾ ਕਿਉਂਕਿ ਉਹਨੇ ਹੋਰ ਵੀ ਗਾਂਹ ਉਹਦੀਆਂ ਡਿਊਟੀਆਂ ਲੱਗੀਆਂ ਹੁੰਦੀਆਂ, ਤੇ ਜਦ ਤੱਕ ਰਿਸ਼ਤੇਦਾਰ ਪਹੁੰਚੇ ਤੇ ਉਹ ਪਾਠ ਸੁਖਮਨੀ ਸਾਹਿਬ ਦਾ ਪਾਠ ਦਾ ਭੋਗ ਪੈਣ ਦੇ ਨਜ਼ਦੀਕ ਪਹੁੰਚਿਆ ਸੀ।
ਉਹ ਬੁਕਿੰਗ ਹੋਈ ਹੁੰਦੀ। ਹਾਂਜੀ,
ਉਹਨੇ ਜਦੋਂ ਭੋਗ ਪਾਇਆ ਤੇ ਉਹਨਾਂ ਨੇ ਜਿਹੜੇ ਉਹ ਵੀਰ ਸੀਗੇ ਜਿਨ੍ਹਾਂ ਨੇ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ, ਉਹਨਾਂ ਨੇ ਉਹ ਗ੍ਰੰਥੀ ਸਿੰਘ ਨੂੰ ਬੁਰਾ ਭਲਾ ਬੋਲਿਆ, ਕਮੇਟੀ ਵਾਲਿਆਂ ਨੂੰ ਬੁਰਾ ਭਲਾ ਬੋਲਿਆ, ਉਹ ਉੱਪਰ ਦੀ ਉਹਦੀ ਫਿਲਮ ਬਣਾਈ ਕਿ ਕਿੱਡੀ ਇਹ ਇੱਕ ਬੇਆ ਗੱਲ ਆ ਵੀ ਤੁਸੀਂ ਇੱਕ ਤਾਂ ਗਲਤੀ ਕਰ ਰਹੇ ਆ, ਆਪ ਟਾਈਮ ਨਾਲ ਨਹੀਂ ਆ ਰਹੇ, ਤੁਸੀਂ ਚਾਹੁੰਦੇ ਆ ਗੁਰੂ ਸਾਹਿਬ ਤੁਹਾਡੀ ਵੇਟ ਕਰਨ, ਤੁਸੀਂ ਤਾਂ ਬਹੁਤ ਬਿਜ਼ੀ ਆ।
ਹਾਂਜੀ। ਆਹ ਆਪ ਨਹੀਂ ਤੁਸੀਂ ਪਹੁੰਚੇ ਟਾਈਮ ਨਾਲ। ਹਾਂਜੀ,
ਕਿਉਂਕਿ ਉਹ ਫਿਲਮ ਬਣਾ ਕੇ ਨੈੱਟ ਤੇ ਚਾੜ ਰਹੇ ਆ, ਉਹ ਆਪਣੇ ਇਹ ਸੋਚ ਨਹੀਂ ਰਹੇ ਵੀ ਉਹ ਕਿੱਡਾ ਵੱਡਾ ਅਪਰਾਧ ਕਰ ਰਹੇ ਆ, ਉਹ ਗੁਰੂ ਦੀ ਨਿਗਾਹ ਦੇ ਵਿੱਚ ਕਿੱਡੇ ਦੋਖੀ ਬਣ ਰਹੇ ਆ।
ਬਿਲਕੁਲ।
ਕਿ ਤੁਸੀਂ ਗੁਰੂ ਸਾਹਿਬ ਦੀਆਂ ਕੁਰਬਾਨੀਆਂ, ਗੁਰੂ ਸਾਹਿਬ ਨੇ ਜਿਹੜਾ ਸਾਡੇ ਕੋਲ ਇਹ ਸਿਧਾਂਤ ਸਾਨੂੰ ਬਖਸ਼ਿਆ, ਜਿਹਦਾ ਕਿ ਅਸੀਂ ਜਿਹਨੂੰ ਪੜ੍ਹ ਕੇ ਆਪਾਂ ਜ਼ਿੰਦਗੀ ਨੂੰ ਆਪਣੀ ਜੀਵਨ ਜਾਚ ਸਿੱਖਣੀ ਸੀ, ਉਹਨੂੰ ਅਸੀਂ ਸਿਰਫ ਇੱਕ ਫਾਰਮੈਲਟੀਆਂ ਲਈ ਰੱਖ ਲਿਆ, ਲੋਕ ਇਕੱਠੇ ਕਰਨ ਲਈ, ਕਿਉਂਕਿ ਕਰਨਾ ਤਾਂ ਆਪਾਂ ਦੂਸਰਾ ਅਸੀਂ ਸਾਰੇ ਵਿੱਚ ਆਉਂਦੇ ਆ ਇਹਦੇ ਵਿੱਚ।
ਜੀ, ਹਾਂਜੀ, ਬਿਲਕੁਲ
ਜਦ ਕਿ ਜੇ ਤੁਸੀਂ ਗੁਰਬਾਣੀ ਪੜ੍ਹੀ ਜਾਂ ਸੁਣੀ ਨਹੀਂ, ਤੇ ਸੁਣ ਕੇ ਜਾਂ ਪੜ੍ਹ ਕੇ ਉਸ ਨੂੰ ਸਮਝਿਆ ਨਹੀਂ, ਤੇ ਸਮਝ ਕੇ ਉਹਨੂੰ ਤੁਸੀਂ ਆਪਣੇ ਜ਼ਿੰਦਗੀ ਉਹਦੇ ਮੁਤਾਬਕ ਨਹੀਂ ਢਾਲੀ, ਤੇ ਉਹ ਤੁਹਾਡਾ ਸਾਰਾ ਕੁਝ ਵਿਅਰਥ ਆ।
ਬਿਲਕੁਲ।
ਉੱਥੇ ਤੁਸੀਂ ਚਾਹੇ ਅਖੰਡ ਪਾਠ ਸਾਹਿਬ ਕਰਾ ਲਓ, ਚਾਹੇ ਸੁਖਮਨੀ ਸਾਹਿਬ। ਸੋ ਜੇ ਅਸੀਂ ਉਹ ਗੁਰਬਾਣੀ ਨੂੰ ਸੁਣਦੇ ਆ ਜਾਂ ਪੜ੍ਹਦੇ ਆ, ਪੜ੍ਹ ਕੇ ਅਸੀਂ ਉਹਨੂੰ ਸਮਝਦੇ ਆ, ਸਮਝ ਕੇ ਅਸੀਂ ਕੋਸ਼ਿਸ਼ ਕਰੀਏ ਆਪਣੀ ਜ਼ਿੰਦਗੀ ਉਸ ਤਰੀਕੇ ਨਾਲ ਢਾਲਣ ਦੀ, ਤੇ ਫੇਰ ਹੀ ਅਸੀਂ ਗੁਰਬਾਣੀ ਦਾ ਜਿਹੜਾ ਸਹੀ ਫਾਇਦਾ ਉਠਾ ਸਕਦੇ ਹਾਂ ਤੇ ਗੁਰੂ ਨੂੰ ਸਮਰਪਿਤ ਹੋ ਸਕਦੇ ਹਾਂ।
ਹਾਂਜੀ, ਆਹ
ਸੋ ਇਹ ਹੁਣ ਰੌਲਾ ਜਿਹੜਾ ਇਹ ਸਾਰੇ ਵੱਧ ਚੁੱਕੇ ਆ ਇੱਥੇ ਤੱਕ, ਕਿਉਂਕਿ ਜਿਸ ਤਰ੍ਹਾਂ ਆਪਾਂ ਗੱਲ ਕੀਤੀ ਪਈ, ਉਹ ਜਿਹੜੀ ਸੰਗਤ ਆ ਉਹ ਕਹਿ ਰਹੀ ਤੁਸੀਂ ਪੈਸੇ ਸਾਡੇ ਤੋਂ ਵੀ ਇਕੱਠੇ ਕੀਤੇ ਸੀ, ਕਿਉਂਕਿ ਉਹ ਵੀ ਇਹ ਸੋਚਦੇ ਆ ਵੀ ਅਸੀਂ ਗੁਰਦੁਆਰਾ ਸਾਹਿਬ ਬਣ ਰਹੇ ਆ, ਵੀ ਅਸੀਂ ਗੁਰਦੁਆਰੇ ਨੂੰ ਪੈਸਾ ਨਹੀਂ, ਅਸੀਂ ਤਾਂ ਹਿੱਸਾ ਪਾ ਰਹੇ ਹਾਂ ਉਹਦੇ ਵਿੱਚ, ਭਲਕ ਨੂੰ ਅਸੀਂ ਆਪਣੀਆਂ ਵੀ ਮਨਾਈਆਂ ਕਰਨੀਆਂ।
ਹਾਂਜੀ, ਹਾਂਜੀ, ਆ ਬਿਲਕੁਲ, ਮਾਲਕੀਅਤ ਆਪਣੀ ਦੱਸਣੀ ਵਿੱਚ।
ਕਮੇਟੀ ਜਿਹੜੀ ਆ, ਚਾਹੇ ਉਹ ਪੈਸੇ ਦੇ ਸਿਰ ਤੇ ਚਾਹੇ ਧੱਕੇ ਦੇ ਸਿਰ ਤੇ, ਜੇ ਉਹ ਕਾਬਜ ਹੋ ਗਈ, ਉਹ ਵੀ ਇਹ ਸੋਚਦੀ ਆ ਵੀ ਹੁਣ ਇੱਥੇ ਸਾਡੀ ਚੱਲਣੀ ਆ, ਗੁਰੂ ਸਾਹਿਬ ਨੂੰ ਸਾਈਡ ਤੇ ਕਰ ਲਓ।
ਹਾਂਜੀ,
ਕਿਉਂਕਿ ਸਹੀ ਤੌਰ ਤੇ ਦੇਖੋ, ਗੁਰਦੁਆਰਾ ਸਾਹਿਬ ਦਾ ਪ੍ਰਧਾਨ ਤਾਂ ਉੱਥੇ ਗੁਰੂ ਸਾਹਿਬ ਆ, ਅਸੀਂ ਤਾਂ ਸੇਵਾਦਾਰ ਹੋ ਸਕਦੇ ਆ, ਤੇ ਸੇਵਾਦਾਰੀ ਦੇ ਵਿੱਚ ਕਦੀ ਲੜਾਈਆਂ ਨਹੀਂ ਹੁੰਦੀਆਂ।
ਬਿਲਕੁਲ, ਹਾਂਜੀ ਹਾਂਜੀ,
ਕਿਉਂਕਿ ਤੁਸੀਂ ਉੱਥੇ ਦਰੀਆਂ ਝਾੜਨ ਤੇ ਲਾ ਲਓ ਜਾਂ ਬਰਤਨ ਮਾਂਜਣ ਤੇ, ਉੱਥੇ ਕਿੰਨਾ ਕੁ ਚਿਰ ਅਸੀਂ ਲੜਾਈਆਂ ਹੁੰਦੀਆਂ, ਕਿੱਥੇ ਕਿੰਨੀਆਂ ਕੁ ਸਾਡੀਆਂ ਇਲੈਕਸ਼ਨਾਂ ਉੱਥੇ ਹੁੰਦੀਆਂ ਭਈ ਬਰਤਨ ਮਾਂਜਣ ਦੀ ਸੇਵਾ ਸਾਨੂੰ ਦਿਓ ਤੇ ਉਹਦੇ ਲਈ ਅਸੀਂ VOTING ਕਰਾ ਰਹੇ ਹਾਂ, ਜਾਂ ਦਰੀਆਂ ਝਾੜਨ ਲਈ ਦੀ ਸੇਵਾ ਸਾਨੂੰ ਦਿਓ ਤਾਂ ਉਹਦੇ ਲਈ ਸਾਨੂੰ VOTING ਕਰਾਉਣੀ ਪੈ ਰਹੀ ਆ, ਜਾਂ ਝਾੜੂ ਲਾਉਣ ਦੀ, ਜਾਂ ਉੱਥੇ ਜਿਹੜੇ ਬਾਥਰੂਮ ਸਾਫ਼ ਕਰਨ ਲਈ ਕਿੰਨੀਆਂ ਕੁ ਵੋਟਾਂ ਪੈਂਦੀਆਂ ਤਾਂ ਸਿਰਫ ਆਪਣੇ ਆਪ ਨੂੰ ਪ੍ਰਧਾਨ ਕਹਾਉਣ ਦੀ, ਸਿਰਫ ਉਹ ਜਿਹੜੀ ਮੇਨ ਚੇਅਰ ਤੇ ਬੈਠਣ ਦੀਆਂ।
ਕਦੀ ਵੀ ਨਹੀਂ ਹੁੰਦੀ। ਹਾਂਜੀ, ਆਹ ਬਿਲਕੁਲ, ਆਹ ਹਾਂਜੀ।
ਸੋ ਇਹ ਸਾਰਾ ਹੀ ਜੋ ਸਿਸਟਮ ਹੋ ਗਿਆ, ਇਹਦਾ ਹੱਲ ਤੁਹਾਡੀ ਨਿਗਾਹ ਦੇ ਵਿੱਚ ਕਿਹੜਾ ਆ?
ਹੱਲ ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ, ਜਿੱਦਾਂ ਲਾ ਲਓ ਵੀ ਜਿੱਦਾਂ ਆਪਾਂ ਹੁਣ ਗੁਰਬਾਣੀ ਦੀ ਤੁਸੀਂ ਗੱਲ ਤਾਂ ਇੱਕ ਦੱਸੀ ਗੱਲ ਵੀ ਇੱਥੇ ਮਤਲਬ ਸੁਖਮਨੀ ਸਾਹਿਬ ਦਾ ਪਾਠ ਹੋਇਆ ਤੇ ਉਹ ਮਤਲਬ ਪਰਿਵਾਰ ਨੇ ਰਿਸ਼ਤੇਦਾਰ ਉਹਨਾਂ ਦੇ ਲੇਟ ਹੋ ਗਏ।
ਹਾਂਜੀ ਜੀ
ਹੁਣ ਗੱਲ ਇਹ ਆ ਭਾਈ ਸਾਹਿਬ ਜੀ, ਜਿੱਦਾਂ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਤੇ ਵੀ ਗੁਰੂ ਸਾਹਿਬ ਨੇ ਸਾਨੂੰ ਇਹ ਗੱਲ ਨਹੀਂ ਕਹੀ ਕਿ ਤੁਸੀਂ ਗੁਰਬਾਣੀ ਕਿਸੇ ਤੋਂ ਪੜ੍ਹਾਓ।
ਜੀ,
ਗੁਰਬਾਣੀ ਪੜ੍ਹਨਾ ਸਾਡਾ ਹਰ ਸਿੱਖ ਦਾ ਆਪਣਾ ਫਰਜ਼ ਹੈ।
ਆਪਣਾ ਫਰਜ਼ ਆ।
ਗੁਰਬਾਣੀ ਸਾਨੂੰ ਆਪ ਪੜ੍ਹਨੀ ਚਾਹੀਦੀ।
ਪਹਿਲਾਂ ਅਨਪੜ੍ਹਤਾ ਸੀ ਉਦੋਂ ਚਲੋ ਮੰਨਿਆ ਵੀ ਅਸੀਂ ਗ੍ਰੰਥੀ ਸਿੰਘਾਂ ਤੋਂ ਪੜ੍ਹਾਉਂਦੇ ਸੀ, ਅੱਜ ਤਾਂ ਅਸੀਂ ਸਾਰੇ ਪੜ੍ਹੇ ਆ, ਹੋਰ ਸਾਨੂੰ ਸਾਰਾ ਕੁਝ ਪੜ੍ਹਨਾ ਆਉਂਦਾ, ਗੁਰਬਾਣੀ ਵੇਲੇ ਸਾਨੂੰ ਗ੍ਰੰਥੀ ਸਿੰਘ ਚਾਹੀਦਾ।
ਹਾਂਜੀ ਜੀ, ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਅਸੀਂ ਹਰ ਕੰਮ ਅਸੀਂ ਸਿੱਖਦੇ ਹਾਂ, ਹਰ ਸਾਨੂੰ ਗੁਰਬਾਣੀ ਪੜ੍ਹਨੀ ਵੀ ਸਿੱਖਣੀ ਚਾਹੀਦੀ ਆ।
ਜੀ ਜੀ, ਇਹਨਾਂ ਮੁਲਕਾਂ 'ਚ ਆ ਕੇ ਇਹਨਾਂ ਦੀਆਂ ਭਾਸ਼ਾ ਸਿੱਖ ਜਾਂਦੇ ਹਾਂ ਅਸੀਂ, ਉਹ ਪੰਜਾਬੀ ਸਾਨੂੰ ਜਿਹੜੀ ਆ ਗੁਰੂ ਸਾਹਿਬ ਨੇ ਲਿਖੀ ਗੁਰਮੁਖੀ, ਹਾਂਜੀ, ਉਹ ਸਾਨੂੰ ਔਖਿਆਈ ਆ।
ਜੇ ਤੁਸੀਂ ਅਸੀਂ ਹਾਂਜੀ ਅਸੀਂ ਕੰਮ ਸਿੱਖਦੇ ਹਾਂ, ਹੋਰ ਕੁਝ ਸਿੱਖਦੇ ਹਾਂ, ਬਿਲਕੁਲ।
ਜੀ
ਹਾਂ, ਤੇ ਬਿਲਕੁਲ ਅੱਜ ਕੱਲ੍ਹ ਤਾਂ ਬਹੁਤ ਨੈੱਟ ਤੇ ਅਵੇਲੇਬਲ ਚੀਜ਼ਾਂ ਇਹੋ ਜਿਹੀਆਂ ਪਈਆਂ, ਅਰਥਾਂ ਸਮੇਤ ਗੁਰਬਾਣੀ ਦੇ ਅਰਥ ਪਏ ਆ, ਸਾਰਾ ਗੁਰੂ ਗ੍ਰੰਥ ਸਾਹਿਬ ਜੀ ਮਤਲਬ ਉਹਦੇ ਵਿੱਚ ਹੈਗੇ ਆ।
ਜੀ ਜੀ
ਜੇ ਤੁਹਾਡੇ ਕੋਲ ਟਾਈਮ ਨਹੀਂ ਗੁਰਦੁਆਰਾ ਸਾਹਿਬ ਜਾਣ ਦਾ, ਜਾਂ ਘਰੇ ਆਪਣੀਆਂ ਪੋਥੀਆਂ ਲੈ ਆਓ, ਤੁਸੀਂ ਘਰ ਬਹਿ ਕੇ ਤੁਸੀਂ ਉਹ ਕਰ ਸਕਦੇ ਆ।
ਜੀ
ਪਰ ਪ੍ਰੋਬਲਮ ਇਹ ਹੈ ਕਿ ਅੱਜ ਅਸੀਂ ਸਭ ਕੁਝ ਕੀਤਾ ਕਰਾਇਆ ਭਾਲਦੇ ਹਾਂ।
ਜੀ,
ਅਸੀਂ ਇਹ ਚਾਹੁੰਦੇ ਹਾਂ ਕਿ ਅੱਜ ਅਸੀਂ ਜਾਈਏ ਗੁਰਦੁਆਰਾ ਸਾਹਿਬ ਵਿਖੇ ਜਾ ਕੇ ਮਤਲਬ ਅਰਦਾਸ ਵੀ ਸਾਡੀ ਕੋਈ ਕਰੇ।
ਹਾਂਜੀ
ਹੁਣ ਜਿਹੜੀ ਗੱਲ ਮੈਂ ਸਿੱਧੀ ਡਾਇਰੈਕਟ ਮਤਲਬ ਕਰਨੀ ਆ, ਰੱਬ ਨਾਲ ਕਰਾਂ, ਗੁਰੂ ਨਾਲ ਕਰਾਂ, ਜਿਹੜੀ ਗੱਲ ਮੈਂ ਸਿੱਧੀ ਕਰਨੀ ਆ ਉਹ ਮੇਰੀ ਭਾਵਨਾ ਹੋਰ ਹੋਣੀ ਆ ਗੱਲ ਕਰਨ ਦੀ।
ਜੀ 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 ਜੀ,
ਜਿਹੜੀ ਮੈਂ ਬਾਇਆ ਪਾ ਕੇ ਜਿੱਦਾਂ ਤੁਹਾਨੂੰ ਕਹਿ ਦੇਵਾਂ ਜੀ ਤੁਸੀਂ ਮੇਰੀ ਗੱਲ ਉਹਨਾਂ ਨਾਲ ਕਰਿਓ, ਹੁਣ ਤੁਸੀਂ ਫਿਰ ਉਹਨੂੰ ਜਿੱਦਾਂ ਮੈਂ ਤੁਹਾਨੂੰ ਸ਼ਬਦਾਂ ਨਾਲ ਗੁਰੂ ਨੂੰ ਸਮਝਾ ਸਕਣੀ ਆ, ਉਹ ਸ਼ਬਦ ਮੈਂ ਉਹ ਗੁਰੂ ਨਹੀਂ ਸਮਝਾ ਤੁਸੀਂ ਨਹੀਂ ਸਮਝਾ ਸਕਦੇ, ਵੀ ਉਹਨਾਂ ਨੇ ਗੱਲ ਹੋਰ ਤਰ੍ਹਾਂ ਤਰੀਕੇ ਨਾਲ ਹੋ ਜਾਣੀ ਫਿਰ।
ਹਾਂਜੀ ਹਾਂਜੀ ਜੀ ਜੀ
ਸੋ ਇਸ ਕਰਕੇ ਜਿਹੜਾ ਅੱਜ ਸਾਡੇ ਵਿੱਚ ਇਹ ਕੰਮ ਹੋ ਰਿਹਾ, ਸਾਡੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਜਿਹੜੀਆਂ, ਉਹ ਸਭ ਤੋਂ ਪਹਿਲਾਂ ਤਾਂ ਗੁਰਮਤਿ ਤੋਂ ਜਾਣੂ ਹੋਣੀਆਂ ਚਾਹੀਦੀਆਂ।
ਜੀ, ਜੀ।
ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬਾਣੀਆਂ ਬਾਰੇ ਪੂਰੀ ਜਾਣਕਾਰੀ ਹੋਣੀ ਚਾਹੀਦੀ ਆ, ਜੇਕਰ ਇਹ ਮਸਲਾ ਹੱਲ ਹੋਵੇ।
ਜੀ। ਜੀ।
ਤੇ ਗ੍ਰੰਥੀ ਸਿੰਘ ਸਾਡੇ ਜਿਹੜੇ ਆ ਉਹ ਸੰਸਥਾਵਾਂ ਦੇ ਵਿੱਚੋਂ ਪੜ੍ਹੇ ਹੋਏ ਜਿਹੜੇ ਆ, ਉਹ ਰੱਖੇ ਹੋਣੇ ਚਾਹੀਦੇ ਗੁਰਦੁਆਰਿਆਂ ਵਿੱਚ।
ਜੀ, ਜੀ।
ਆਮ ਜਣਾ ਖਣਾ ਉੱਠ ਕੇ, ਹੁਣ ਅੱਜ ਕਿਸੇ ਦਾ ਕੀ ਪਤਾ, ਹੁਣ ਕੋਈ ਵੀ ਕੋਈ ਬੰਦਾ ਸ਼ਰਾਰਤੀ ਅਨਸਰ ਦਾੜੀ ਮਤਲਬ ਚਾਹੇ ਉਹਨੇ ਮਤਲਬ ਕੇਸ ਰੱਖੇ ਵੀ ਨਾ ਹੋਣ, ਕਈ ਇਹੋ ਜਿਹੀਆਂ ਘਟਨਾਵਾਂ ਹੋਈਆਂ, ਉਹਨਾਂ ਨੇ ਮਤਲਬ ਇਹੋ ਜਿਹੇ ਸਾਡੇ ਸਿੱਖਾਂ ਵਾਲੇ ਭੇਸ ਬਣਾਏ ਹੋਏ ਸੀ, ਸਿਰਾਂ ਦੇ ਉੱਤੇ ਵਾਲ ਵੀ ਹੈ ਨਹੀਂ ਸੀ ਤੇ ਦਾੜੀ ਮਤਲਬ ਉਹਨਾਂ ਦੀ ਸੀਗੀ ਤੇ ਦਸਤਾਰਾਂ ਉਹਨਾਂ ਨੇ ਸਿਰਾਂ ਦੇ ਉੱਤੇ ਬੰਨੀਆਂ ਸੀ, ਤੇ ਜਦੋਂ ਦਸਤਾਰ ਉਹਨਾਂ ਦੀ ਲਾਹੀ ਗਈ ਤੇ ਦੇਖਿਆ ਤਾਂ ਸਿਰ ਦੇ ਉੱਤੇ ਵਾਲ ਹੀ ਹੈ ਨਹੀਂ।
ਜੀ, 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 ਸਿਰਾਂ ਤੇ ਦਮਾਲੇ ਬੰਨ੍ਹ ਲਏ ਜੀ, ਜੀ, ਜੀ।
ਸੋ ਇਹੋ ਜਿਹੇ ਬੰਦੇ ਸਾਡੇ ਅੱਜ ਸਿੱਖੀ ਦੇ ਵਿੱਚ ਬਹੁਤ ਕੁਛ ਬਹੁਤ ਕੁਛ ਘੁਸਪੈਠਾਂ ਹੋ ਰਹੀਆਂ ਸਿੱਖੀ ਸਿਧਾਂਤਾਂ ਨੂੰ ਖਤਮ ਕਰਨ ਦੀਆਂ।
ਜੀ, ਜੀ।
ਹੁਣ ਜਿਹੜੇ ਇਹੋ ਜਿਹੇ ਬੰਦੇ ਜਿਹੜਾ ਤਮਾਕੂ ਲਾ ਕੇ ਉੱਥੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਮਤਲਬ ਮਰਨ ਡਿਆ ਆ, ਇਹ ਤੋਂ ਵੱਡਾ ਕਿਰਤ ਘਣ ਬੰਦਾ ਕਿਹੜਾ ਹੋ ਸਕਦਾ?
ਜੀ, ਬਿਲਕੁਲ ਜੀ।
ਤੇ ਉਹਨੂੰ ਸਿੱਖੀ ਸਿਧਾਂਤਾਂ ਦਾ ਨਹੀਂ ਪਤਾ ਹੋਊਗਾ?
ਜੀ।
ਜੇ ਨਹੀਂ ਪਤਾ ਤੇ ਫਿਰ ਉਹ ਗ੍ਰੰਥੀ ਸਿੰਘ ਦੀ ਡਿਊਟੀ ਤੇ ਕਿੱਦਾਂ ਬੈਠਾ?
ਹਾਂਜੀ।
ਪਰ ਹੁਣ ਗ੍ਰੰਥੀ ਸਿੰਘ ਦੇ ਬਾਰੇ ਇਹ ਕਿੱਦਾਂ ਪਤਾ ਲੱਗੇ ਕਿ ਇਹ ਚੰਗਾ ਕਿ ਮਾੜਾ?
ਜੀ।
ਉਹ ਉਹਨੂੰ ਪਤਾ ਲੱਗੂਗਾ ਨਾ ਜਿਹੜਾ ਬਾਣੀ ਆਪ ਪੜ੍ਹਦਾ ਹੋਊਗਾ।
ਜਿਹੜਾ ਆਪ ਜਾਣਦਾ
ਮੰਨ ਲਓ ਜਿਹੜਾ ਪ੍ਰਬੰਧਕ ਜਿਹਨੂੰ ਇਹ ਪਤਾ ਹੋਵੇ ਬਈ ਆਪ ਅਸੀਂ ਗੁਰਬਾਣੀ ਦੇ ਵਿੱਚ ਕੀ ਲਿਖਿਆ, ਕੀ ਮਤਲਬ ਸਾਰੇ ਸਿਧਾਂਤਾਂ ਬਾਰੇ ਜਾਣੂ ਹੋਊਗਾ, ਉਹੀ ਗ੍ਰੰਥੀ ਸਿੰਘ ਦੀ ਇੰਟਰਵਿਊ ਲੈ ਸਕਦਾ।
ਜੀ, ਬਿਲਕੁਲ।
ਤੇ ਪ੍ਰਬੰਧਕ ਦੇ ਵਿੱਚ ਵੀ ਉਹੀ ਬੰਦੇ ਹੋਣੇ ਚਾਹੀਦੇ ਆ ਜਿਹੜੇ ਨਿਤਨੇਮੀ ਹੋਣ, ਜਿਹੜੇ ਗੁਰੂ ਗ੍ਰੰਥ, ਕਿਉਂਕਿ ਤੁਸੀਂ ਇੱਕ ਸਿਧਾਂਤ ਨੂੰ ਚਲਾ ਰਹੇ ਆ, ਤੁਸੀਂ ਇੱਕ ਪ੍ਰਬੰਧ ਦਾ ਉਹ ਕਰਨਾ ਜਿਹੜਾ ਤੁਸੀਂ ਪ੍ਰਬੰਧ ਲੋਕਾਂ ਦੇ ਵਿੱਚ ਤੁਸੀਂ ਤੁਹਾਡੇ ਅਕਸ਼ ਨੂੰ ਦੇਖ ਕੇ ਤੁਹਾਨੂੰ ਲੋਕਾਂ ਨੇ ਤੁਹਾਨੂੰ ਦੇਖਣਾ ਵੀ ਇਹ ਬੰਦਾ ਕਿੱਦਾਂ ਦਾ।
ਜੀ, ਜੀ, ਜੀ,
ਹੁਣ 70% ਜਿਹੜੇ ਬੰਦੇ ਆ ਜ਼ਿਆਦਾ ਹੀ ਹੋਊਗੇ ਮਤਲਬ ਜਿਹੜੇ ਸ਼ਰਾਬ ਵੀ ਪੀਂਦੇ ਆ, ਸਾਰਾ ਕੁਝ ਮਤਲਬ ਉਹ ਚੀਜ਼ਾਂ ਜਿਹੜੀਆਂ ਸਾਡੇ ਧਰਮ ਵਿੱਚ ਮਤਲਬ ਰੋਕ ਆ, ਉਹ ਚੀਜ਼ਾਂ ਦਾ ਸੇਵਨ ਕਰਦੇ ਆ ਤੇ ਉਹ ਪ੍ਰਬੰਧਕ ਕਮੇਟੀਆਂ ਵਿੱਚ ਹੈਗੇ ਆ।
ਜੀ, ਜੀ, ਜੀ,
ਮੈਂ ਨਹੀਂ ਇਹ ਕਹਿੰਦਾ ਕਿ ਉਹ ਮਾੜੇ ਹੋਣਗੇ, ਪਰ ਤੁਸੀਂ ਉਹ ਪ੍ਰਬੰਧ ਦੇ ਵਿੱਚ ਹੋ ਕੇ ਇੱਕ ਪ੍ਰਬੰਧ ਨੂੰ ਚਲਾਉਣ ਲੱਗੇ, ਉਹ ਤੁਸੀਂ ਕਿੱਦਾਂ ਤੁਸੀਂ ਠੀਕ ਕਰ ਦੋਗੇ?
ਜੀ, ਜੀ, ਜੀ,
ਤੁਸੀਂ ਦੂਜੇ ਨੂੰ ਕਿੱਦਾਂ ਸਮੱਤ, ਤੁਸੀਂ ਕਿੱਦਾਂ ਤੁਸੀਂ ਅਕਲ ਦੀ ਗੱਲ ਦੱਸੋਗੇ?
ਹਾਂਜੀ।
ਸੋ ਇਹ ਵੀ ਨਹੀਂ ਕਿ ਬਹੁਤ ਬੰਦੇ ਕਕਾਰ ਪਾ ਕੇ ਵੀ ਕੁਕਰਮ ਕਰਦੇ ਆ।
ਹਾਂਜੀ ਜੀ।
ਆ ਹੁਣ ਗ੍ਰੰਥੀ ਸਿੰਘ ਨੇ ਕਕਾਰੇ ਪਾਏ ਸੀ, ਹੁਣ ਉਹ ਕਕਾਰ ਪਾ ਕੇ ਉਹ ਕੁਕਰਮ ਕਰਨ ਡਿਆ।
ਹਾਂਜੀ। ਪਰ ਇਹਦੇ ਵਿੱਚ ਜਿੱਦਾਂ ਇਦਾਂ ਨਹੀਂ ਲੱਗਦਾ, ਕਿਉਂਕਿ ਅਗਰ ਜਿੱਦਾਂ ਹੁਣ ਆਪਾਂ ਲੈ ਲਈਏ ਵੀ ਕਮੇਟੀਆਂ ਸਹੀ ਹੋਣੀਆਂ ਚਾਹੀਦੀਆਂ, ਕਮੇਟੀ ਮੈਂਬਰ ਕਮ ਸੇ ਕਮ ਉਹਨਾਂ ਨੂੰ ਗੁਰਬਾਣੀ ਦੀ ਨੌਲੇਜ ਹੋਣੀ ਚਾਹੀਦੀ ਆ, ਗ੍ਰੰਥੀ ਸਿੰਘ ਪੜ੍ਹੇ ਲਿਖੇ ਹੋਣੇ ਚਾਹੀਦੇ ਆ।
ਹਾਂਜੀ, ਨੌਲੇਜ ਹੋਣੀ ਚਾਹੀਦੀ, ਬਿਲਕੁਲ। ਹਾਂਜੀ
ਪਰ ਗੱਲ ਤਾਂ ਇਹ ਆ ਵੀ ਸਾਰਿਆਂ ਨੂੰ ਆਪੋ ਧਾਪਿਆ। ਗ੍ਰੰਥੀ ਸਿੰਘ ਕਹਿੰਦੇ ਆ ਸਾਨੂੰ ਚਾਰ ਪੈਸੇ ਕਿੱਧਰੋਂ ਵੱਧ ਮਿਲਦੇ ਆ, ਅਸੀਂ ਉਧਰਲੇ ਪਾਸੇ ਜਾਣਾ, ਜਾਂ ਉਹਦੀ ਗੱਲ ਕਰਨੀ ਆ ਜੋ ਸਾਨੂੰ ਜੇ ਚਾਰ ਪੈਸੇ ਦਿੰਦਾ ਅਸੀਂ ਉਹਦੇ ਹਿਸਾਬ ਨਾਲ ਬੋਲਣਾ।
ਹਾਂਜੀ।
ਤੇ ਕਮੇਟੀਆਂ ਇਹ ਦੇਖ ਰਹੀਆਂ ਵੀ ਸਾਡੇ ਮੁਤਾਬਕ ਕੌਣ ਬੋਲ ਰਿਹਾ, ਅਸੀਂ ਉਹ ਸਟੇਜ ਤੇ ਬੁਲਾਉਣਾ।
ਕਿੰਨਾ ਚੰਗਾ ਹੋਵੇ ਜਿਹੜੀਆਂ ਸਾਡੀਆਂ ਵੱਡੀਆਂ ਸੰਸਥਾਵਾਂ, ਫਰਜ਼ ਕਰੋ ਸ਼੍ਰੋਮਣੀ ਕਮੇਟੀ ਆ, ਸ਼੍ਰੋਮਣੀ ਕਮੇਟੀ ਇੱਕ ਇਹੋ ਜਿਹਾ, ਅਗਰ ਕਿਉਂਕਿ ਇਹ ਸਾਨੂੰ ਮਸਲੇ ਚੱਕਣੇ ਪੈਣੇ ਆ, ਨਹੀਂ ਤਾਂ ਇਹ ਦਿਨੋਂ ਦਿਨ ਇਹ ਮਸਲੇ ਵਧੇ ਤੁਰੇ ਜਾਣੇ ਆ।
ਹਾਂਜੀ ਹਾਂਜੀ, ਹਾਂਜੀ ਬਿਲਕੁਲ। ਤੇ ਸਾਡੀ ਸ਼੍ਰੇਣੀ ਇਹ ਖਤਮ ਹੋ ਜਾਣੀ ਹੈ, ਇਹ ਪ੍ਰਚਾਰਕ ਸ਼੍ਰੇਣੀ।
ਕਿ ਹਾਂ, ਕਿੰਨਾ ਚੰਗਾ ਹੋਵੇ ਸ਼੍ਰੋਮਣੀ ਕਮੇਟੀ ਜਿਹੜੀ ਕਿ ਲੋਕਾਂ ਵੱਲੋਂ ਚੁਣੀ ਜਾਂਦੀ ਆ, ਉਹ ਇਹਦੇ ਵਾਸਤੇ ਬਕਾਇਦਾ ਸਕੂਲ ਕਾਲਜ ਖੋਲ੍ਹਣ ਜਿੱਥੇ ਕਿ ਗੁਰਮਤਿ ਦੀ ਟ੍ਰੇਨਿੰਗ ਹੋਵੇ, ਜਿਹੜੇ ਉੱਥੇ ਇੱਕ ਵਿੱਦਿਅਕ ਜਿਹੜੀ ਸੰਸਾਰੀ ਵਿੱਦਿਆ ਆ ਉਹਦੀ ਇੱਕ ਯੋਗਤਾ ਰੱਖੀ ਜਾਵੇ, +2 ਪਾਸ ਹੋਣਾ ਚਾਹੀਦਾ ਬੰਦਾ, ਜਾਂ ਉਹ ਇੱਕ ਯੋਗਤਾ ਦਾ ਇੱਕ ਤੈਅ ਕਰ ਦੇਵੇ।
ਹਾਂਜੀ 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 ਹਾਂਜੀ
ਉਹਨਾਂ ਵਿਦਿਆਰਥੀਆਂ ਨੂੰ ਉੱਥੇ ਲੈ ਕੇ ਤੇ ਉਹਨਾਂ ਨੂੰ ਗੁਰਬਾਣੀ ਦੀ ਬਾਰੇ ਪੜ੍ਹਾਇਆ ਜਾਵੇ, ਇਤਿਹਾਸ ਪੜ੍ਹਾਇਆ ਜਾਵੇ, ਤੇ ਉਹਨਾਂ ਨੂੰ ਬਕਾਇਦਾ 2 ਸਾਲ 3 ਸਾਲ ਤੇ ਇਹੋ ਜਿਹੇ ਕੋਰਸ ਟਕਸਾਲਾਂ ਵਿੱਚ ਵੀ ਪਲੱਸ ਮਿਸ਼ਨਰੀ ਕਾਲਜਾਂ ਵਿੱਚ ਵੀ।
ਹਾਂਜੀ
ਪਰ ਉਹ ਬਾਅਦ ਵਿੱਚ ਰੌਲਾ ਇਹ ਹੋ ਜਾਂਦਾ ਵੀ ਆਪੋ ਆਪਣੀਆਂ ਮਰਿਆਦਾਵਾਂ ਦੇ ਰੌਲੇ ਪੈ ਜਾਂਦੇ ਆ।
ਹਾਂਜੀ ਹਾਂਜੀ
ਅਗਰ ਜੇ ਇੱਕ ਸੰਸਥਾ ਸਾਰਾ ਕੁਝ ਆਪਣੇ ਥੱਲੇ ਲੈ ਕੇ ਉਹਨੂੰ ਗ੍ਰੰਥੀ ਤਿਆਰ ਕੀਤੇ ਜਾਣ, ਉਸ ਤੋਂ ਇਲਾਵਾ ਜਦੋਂ ਕਮੇਟੀ ਨੂੰ ਗ੍ਰੰਥੀ ਸਿੰਘ ਚਾਹੀਦਾ, ਉਹ ਕਮੇਟੀ ਉਹ ਸ਼੍ਰੋਮਣੀ ਕਮੇਟੀ ਦੇ ਕੋਲ ਜਾਵੇ, ਉਹਨਾਂ ਕੋਲ ਐਪਲੀਕੇਸ਼ਨ ਪਾਉਣੀ ਪਵੇ, ਉਹ ਆਪਣਾ ਗ੍ਰੰਥੀ ਤੁਹਾਨੂੰ ਮੁਹੱਈਆ ਕਰਾਉਣ।
ਬਿਲਕੁਲ। ਹਾਂਜੀ ਹਾਂਜੀ ਆ ਹਾਂਜੀ
ਉਸ ਤੋਂ ਬਾਅਦ ਅਗਰ ਗ੍ਰੰਥੀ ਸਿੰਘ 'ਚ ਕੋਈ ਨੁਕਸ ਆ ਤਾਂ ਕਮੇਟੀ ਸ਼੍ਰੋਮਣੀ ਕਮੇਟੀ ਕੋਲ ਜਾ ਕੇ ਨੁਕਸ ਕਰੇ, ਇਹ ਨਹੀਂ ਵੀ ਗ੍ਰੰਥੀ ਸਿੰਘ ਨੂੰ ਗਲੋਂ ਫੜੇ।
ਬਿਲਕੁਲ।
ਅਗਰ ਜੇ ਗ੍ਰੰਥੀ ਸਿੰਘ ਨੂੰ ਲੱਗਦਾ ਵੀ ਕਮੇਟੀ ਬਿਨਾਂ ਗੱਲ ਤੋਂ ਇੰਟਰਫੇਅਰ ਕਰ ਰਹੀ ਆ ਗੁਰਬਾਣੀ ਦੇ ਕੰਮਾਂ ਦੇ ਵਿੱਚ, ਤੇ ਉਹ ਗ੍ਰੰਥੀ ਸਿੰਘ ਸ਼੍ਰੋਮਣੀ ਕਮੇਟੀ ਕੋਲ ਜਾ ਕੇ ਸ਼ਿਕਾਇਤ ਕਰੇ। ਉਹਦੇ ਨਾਲ ਕਿਉਂਕਿ ਜਦੋਂ ਪਿੱਛੇ ਵੱਡੀ ਧਿਰ ਹੋਊਗੀ ਤਾਂ ਸਾਡੀਆਂ ਇਹ ਕਮੇਟੀਆਂ ਨੂੰ ਉਹਨਾਂ ਤੋਂ ਥੋੜਾ ਬਹੁਤਾ ਡਰ ਰਹੇਗਾ, ਨਹੀਂ ਤਾਂ ਹਰ ਕਿਸੇ ਨੇ ਆਪਣੀ ਚਲਾਉਣੀ ਆ।
ਹਾਂਜੀ ਹਾਂਜੀ
ਸੋ ਉਹਦੇ ਨਾਲ ਇੱਕ ਜਿਹੜੀ ਤਨਖਾਹ ਆ ਉਹ ਸ਼੍ਰੋਮਣੀ ਕਮੇਟੀ ਤੈਅ ਕਰੇ ਵੀ ਕਿੰਨੀ ਤਨਖਾਹ ਕਿਸੇ ਗ੍ਰੰਥੀ ਸਿੰਘ ਨੂੰ ਦੇਣੀ ਚਾਹੀਦੀ ਆ, ਤਾਂ ਜੋ ਉਹ ਆਪਣਾ ਵਧੀਆ ਪਰਿਵਾਰ ਪਾਲ ਸਕੇ।
ਹਾਂਜੀ ਹਾਂਜੀ
ਉਹਦੇ ਨਾਲ ਹੀ ਗਾਂਹ ਜਿਹੜੇ ਪ੍ਰਚਾਰਕ ਆ ਉਹ ਤਿਆਰ ਹੋਣ, ਤੇ ਉਹਦੇ ਨਾਲ ਜਿਹੜੇ ਮੈਨੂੰ ਲੱਗਦਾ ਵੀ ਇਹ ਰੌਲੇ ਜਿਹੜੇ ਆ ਉਹ ਕਾਫੀ ਹੱਦ ਤੱਕ ਮਿਟ ਸਕਦੇ ਆ। ਜਿਹੜਾ ਉਹਦੇ ਉੱਪਰ ਇੱਕ ਮਰਿਆਦਾ ਇੱਕ ਹੋਣੀ ਚਾਹੀਦੀ ਆ, ਜਿਹੜਾ ਇਤਿਹਾਸ ਆ ਉਹ ਪ੍ਰਵਾਨਿਤ ਜਿਹੜਾ ਉਹ ਸੁਣਾਇਆ ਜਾਣਾ ਚਾਹੀਦਾ, ਤਾਂ ਜੋ ਕੋਈ ਵੀ ਆਪਣੀਆਂ ਮਨਾਈਆਂ ਨਾ ਕਰਨ।
ਹਾਂਜੀ
ਸੋ ਮੈਨੂੰ ਲੱਗਦਾ ਵੀ ਇਹਦੇ ਨਾਲ ਸ਼ਾਇਦ ਅਸੀਂ ਇਸ ਸਮੱਸਿਆ ਦਾ ਕੋਈ ਨਾ ਕੋਈ ਹੱਲ ਕਰ ਸਕਦੇ ਹਾਂ। ਸੋ ਅੱਜ ਸਾਡਾ ਸਮਾਂ ਸਮਾਪਤੀ ਵੱਲ ਆ, ਕਿਉਂਕਿ ਗੱਲਾਂ ਬਹੁਤ ਆ, ਇਹ ਜਦੋਂ ਇਹੋ ਜਿਹੇ ਵਿਸ਼ੇ ਛਿੜੀਦੇ ਆ ਤੇ ਗੱਲਾਂ ਇੰਨੀਆਂ, ਵਿਚਾਰ ਇੰਨੇ ਹੋ ਜਾਂਦੇ ਆ ਭਈ ਉਹ ਸਮੇਟਣ ਲਈ ਖੁੱਲ੍ਹਾ ਟਾਈਮ ਚਾਹੀਦਾ, ਪਰ ਸਮਾਂ ਸਮਾਪਤੀ ਵੱਲ ਹੋਣ ਕਰਕੇ ਆਪਾਂ ਨੂੰ ਇਹ ਅੱਜ ਇੱਥੇ ਰੋਕਣੀ ਪੈਣੀ ਗੱਲ, ਤੇ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮਿਆਂ ਤੇ ਇਸ ਬਾਰੇ ਥੋੜੀ ਜਿਹੀ ਹੋਰ ਵਿਚਾਰ ਚਰਚਾ ਕਰੀਏ।
ਹਾਂਜੀ ਬਿਲਕੁਲ। ਹਾਂਜੀ
ਤੇ ਸੋ ਅੱਜ ਵਾਸਤੇ ਆਪਾਂ ਨੂੰ ਲੈਣੀ ਪੈਣੀ ਇਜਾਜ਼ਤ ਭਾਈ ਸਾਹਿਬ।
ਬਿਲਕੁਲ।
ਸੋ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।